ਵਿਚਾਰੇ ਭੁੱਖੇ ਹੋਣੇ। ਲੱਗਦਾ ਕਦੋਂ ਦੇ ਮੈਨੂੰ ਉਡੀਕਦੇ ਸੀ। ਆ ਜਾਓ, ਤੁਹਾਨੂੰ ਮੈਂ ਦਾਣਾ ਪਾਵਾਂ।
ਇਸ ਬੁੱਢੀ ਨੇ ਤਾਂ ਗੰਦ ਪਾ ਰੱਖਿਆ। ਇਹਨੂੰ ਪਤਾ ਨਹੀਂ ਬਈ ਇਹ ਪੰਜਾਬ ਥੋੜ੍ਹੀ ਆ, ਜਿੱਥੇ ਮਰਜ਼ੀ ਕਬੂਤਰਾਂ ਨੂੰ ਦਾਣਾ ਪਾ ਜਾਓ।
ਖੜ੍ਹ ਜਾ ਤੂੰ, ਅੱਜ ਮੈਂ ਲਾਉਂਦਾ ਹੁਣੇ ਪੁਲਿਸ ਨੂੰ ਫੋਨ। ਫੇਰ ਆਊਗੀ ਇਹਨਾਂ ਵਰਗੀਆਂ ਦੀ ਅਕਲ ਟਿਕਾਣੇ।
ਮਾਤਾ ਜੀ, ਚੱਲੋ ਸਾਡੇ ਨਾਲ, ਇੱਥੇ ਇਹ ਸਭ ਕੁਝ ਕਰਨਾ ਮਨ੍ਹਾ ਹੈ। ਹਾਏ ਰੱਬਾ! ਪੁੱਤ, ਕੋਈ ਮੇਰੇ ਮੁੰਡੇ ਨੂੰ ਤਾਂ ਫੋਨ ਮਿਲਾ ਦਿਓ, ਉਹਨੂੰ ਬੁਲਾ ਲਓ।
ਕੀ ਕਬੂਤਰਾਂ ਨੂੰ ਦਾਣਾ ਪਾਉਣਾ ਵੀ ਕੋਈ ਜੁਰਮ ਹੋ ਸਕਦਾ ਹੈ? ਪੰਜਾਬ ਵਿੱਚ ਤਾਂ ਅਸੀਂ ਰੋਜ਼ ਸਵੇਰੇ ਪੰਛੀਆਂ ਦੀ ਸੇਵਾ ਕਰਦੇ ਹਾਂ, ਪਰ ਜੇ ਇਹੀ ਕੰਮ ਤੁਸੀਂ ਕੈਨੇਡਾ ਜਾਂ ਲੰਡਨ ਵਿੱਚ ਕਰੋਗੇ ਤਾਂ ਸਿੱਧਾ ਜੇਲ੍ਹ ਜਾਓਗੇ। ਇੱਕ ਪੰਜਾਬੀ ਪਰਿਵਾਰ ਦੀਆਂ ਖੁਸ਼ੀਆਂ ਨੂੰ ਕਿਵੇਂ ਨਜ਼ਰ ਲੱਗੀ, ਜਦੋਂ ਉਹਨਾਂ ਦੀ ਬਜ਼ੁਰਗ ਮਾਂ ਨੂੰ ਪੁਲਿਸ ਨੇ ਮੁਜਰਿਮ ਵਾਂਗ ਟਰੀਟ ਕੀਤਾ? ਇਹ ਵੀਡੀਓ ਵੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਗੱਲ ਸ਼ੁਰੂ ਹੁੰਦੀ ਹੈ ਇੱਕ ਖਿੜੀ ਹੋਈ ਧੁੱਪ ਵਾਲੀ ਸਵੇਰ ਤੋਂ। ਸਮਾਂ ਸਵੇਰੇ 10 ਵਜੇ ਦਾ ਸੀ। ਲੰਡਨ ਦਾ ਇੱਕ ਮਸ਼ਹੂਰ ਪਾਰਕ ਹਰੇ ਭਰੇ ਦਰਖਤਾਂ ਤੇ ਰੰਗ-ਬਿਰੰਗੇ ਫੁੱਲਾਂ ਨਾਲ ਲੱਦਿਆ ਹੋਇਆ ਸੀ। 60 ਸਾਲਾ ਮਾਤਾ ਦਲਜੀਤ ਕੌਰ, ਜਿਨ੍ਹਾਂ ਨੇ ਕਰੀਮ ਰੰਗ ਦਾ ਸੂਟ ਪਾਇਆ ਹੋਇਆ ਸੀ ਅਤੇ ਸਿਰ ਤੇ ਚਿੱਟੀ ਚੁੰਨੀ ਲਈ ਸੀ, ਪਾਰਕ ਦੇ ਬੈਂਚ ਤੇ ਬੈਠੀ ਧੁੱਪ ਸੇਕ ਰਹੀ ਸੀ। ਉਹਨਾਂ ਦਾ ਪੁੱਤ ਅਤੇ ਨੂੰਹ ਕੰਮ ਤੇ ਗਏ ਹੋਏ ਸਨ। ਮਾਤਾ ਜੀ ਇਕੱਲੇ ਸਨ, ਪਰ ਉਦਾਸ ਨਹੀਂ, ਕਿਉਂਕਿ ਪਾਰਕ ਦੀ ਰੌਣਕ ਉਹਨਾਂ ਨੂੰ ਆਪਣੇ ਪਿੰਡ ਦੀਆਂ ਸੱਥਾਂ ਚੇਤੇ ਕਰਵਾ ਰਹੀ ਸੀ। ਅਚਾਨਕ ਉਹਨਾਂ ਦੀ ਨਜ਼ਰ ਜ਼ਮੀਨ ਤੇ ਚੁਗਦੇ ਕਬੂਤਰਾਂ ਤੇ ਪਈ। ਸਾਡੇ ਪੰਜਾਬੀਆਂ ਦੇ ਖੂਨ ਵਿੱਚ ਦਇਆ ਵਸੀ ਹੁੰਦੀ ਹੈ। ਅਸੀਂ ਸਵੇਰੇ ਉੱਠ ਕੇ ਗੁਰਦੁਆਰੇ ਜਾਣ ਤੋਂ ਪਹਿਲਾਂ ਪੰਛੀਆਂ ਨੂੰ ਦਾਣਾ ਪਾਉਣਾ ਆਪਣਾ ਧਰਮ ਸਮਝਦੇ ਹਾਂ। ਮਾਤਾ ਦਲਜੀਤ ਕੌਰ ਦਾ ਮਨ ਪਿਘਲ ਗਿਆ। ਉਹਨਾਂ ਨੇ ਸੋਚਿਆ, ਵਿਚਾਰੇ ਭੁੱਖੇ ਹੋਣਗੇ, ਪਰਦੇਸਾਂ ਵਿੱਚ ਇਹਨਾਂ ਨੂੰ ਕੌਣ ਪੁੱਛਦਾ ਹੋਊ। ਉਹਨਾਂ ਨੇ ਬੜੇ ਚਾਅ ਨਾਲ ਆਪਣੇ ਪਰਸ ਵਿੱਚੋਂ ਇੱਕ ਲਿਫਾਫਾ ਕੱਢਿਆ। ਉਸ ਵਿੱਚ ਘਰੋਂ ਬਚੀ ਹੋਈ ਬ੍ਰੈਡ ਅਤੇ ਕੁਝ ਦਾਲ ਦੇ ਦਾਣੇ ਸਨ, ਜੋ ਉਹ ਅਕਸਰ ਪਿੰਡ ਵਿੱਚ ਵੀ ਆਪਣੀ ਛੱਤ ਤੇ ਪਾਉਂਦੇ ਸਨ। ਮਾਤਾ ਜੀ ਨੇ ਬੜੇ ਪਿਆਰ ਨਾਲ ਮੁੱਠੀ ਭਰੀ ਅਤੇ "ਲੈ ਪੁੱਤ, ਖਾ ਲਓ" ਕਹਿ ਕੇ ਦਾਣਾ ਜ਼ਮੀਨ ਤੇ ਖਿਲਾਰ ਦਿੱਤਾ। ਵੇਖਦੇ ਹੀ ਵੇਖਦੇ ਦੋ ਚਾਰ ਨਹੀਂ, ਸਗੋਂ ਸੈਂਕੜੇ ਕਬੂਤਰ ਉੱਡ ਕੇ ਉੱਥੇ ਆ ਗਏ। ਮਾਤਾ ਜੀ ਦੇ ਚਿਹਰੇ ਤੇ ਇੱਕ ਰੂਹਾਨੀ ਖੁਸ਼ੀ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਨੇ ਅੱਜ ਦਾ ਸਭ ਤੋਂ ਵੱਡਾ ਨੇਕ ਕੰਮ ਕੀਤਾ ਹੈ। ਧੁੱਪ ਹੋਰ ਤੇਜ਼ ਹੋ ਗਈ ਸੀ। ਕਬੂਤਰ ਗੁਟਰ ਗੂੰ ਕਰਦੇ ਦਾਣਾ ਚੁਗ ਰਹੇ ਸਨ ਅਤੇ ਮਾਤਾ ਜੀ ਹੱਸ-ਹੱਸ ਕੇ ਉਹਨਾਂ ਨੂੰ ਵੇਖ ਰਹੇ ਸਨ। ਪਰ ਮਾਤਾ ਜੀ ਨੂੰ ਇਹ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਪਾਰਕ ਦੇ ਦੂਜੇ ਪਾਸੇ ਲੱਗੇ CCTV ਕੈਮਰੇ ਦੀ ਅੱਖ ਉਹਨਾਂ ਤੇ ਟਿਕੀ ਹੋਈ ਹੈ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਨੂੰ ਉਹ ਸੇਵਾ ਸਮਝ ਰਹੇ ਹਨ, ਵਿਦੇਸ਼ੀ ਕਾਨੂੰਨ ਦੀ ਕਿਤਾਬ ਵਿੱਚ ਉਸ ਨੂੰ ਲਿਟਰਿੰਗ ਯਾਨੀ ਗੰਦਗੀ ਫੈਲਾਉਣਾ ਅਤੇ ਇੱਕ ਸੰਗੀਨ ਜੁਰਮ ਮੰਨਿਆ ਜਾਂਦਾ ਹੈ। ਅਜੇ ਮਾਤਾ ਜੀ ਨੇ ਦੂਜੀ ਮੁੱਠੀ ਭਰ ਕੇ ਸੁੱਟੀ ਹੀ ਸੀ ਕਿ ਸਾਹਮਣੇ ਤੋਂ ਦੋ ਲੰਬੇ ਚੌੜੇ ਯੂਨੀਫਾਰਮ ਵਾਲੇ ਅਫਸਰ ਤੇਜ਼ੀ ਨਾਲ ਉਹਨਾਂ ਵੱਲ ਆਉਂਦੇ ਦਿਖਾਈ ਦਿੱਤੇ। ਉਹਨਾਂ ਨੇ ਹੱਥਾਂ ਵਿੱਚ ਵਾਕੀ-ਟਾਕੀ ਫੜੇ ਹੋਏ ਸਨ ਅਤੇ ਚਿਹਰਿਆਂ ਤੇ ਸਖਤੀ ਸੀ। ਮਾਤਾ ਜੀ ਨੇ ਸੋਚਿਆ, ਸ਼ਾਇਦ ਕੋਈ ਪੁਲਿਸ ਵਾਲੇ ਸੈਰ ਕਰ ਰਹੇ ਨੇ ਜਾਂ ਸ਼ਾਇਦ ਉਹਨਾਂ ਨੂੰ ਰਸਤਾ ਪੁੱਛਣ ਆਏ ਨੇ। ਮਾਤਾ ਜੀ ਨੇ ਭੋਲੇਪਣ ਵਿੱਚ ਮੁਸਕਰਾ ਕੇ ਉਹਨਾਂ ਵੱਲ ਵੇਖਿਆ, ਪਰ ਉਹ ਅਫਸਰ ਮੁਸਕਰਾਏ ਨਹੀਂ। ਉਹ ਸਿੱਧਾ ਆ ਕੇ ਮਾਤਾ ਜੀ ਦੇ ਸਿਰ ਤੇ ਖੜ੍ਹੇ ਹੋ ਗਏ। ਉਹਨਾਂ ਦੇ ਪਰਛਾਵੇਂ ਨੇ ਮਾਤਾ ਜੀ ਦੀ ਧੁੱਪ ਰੋਕ ਲਈ। ਇੱਕ ਅਫਸਰ ਨੇ ਉੱਚੀ ਆਵਾਜ਼ ਵਿੱਚ ਅੰਗਰੇਜ਼ੀ ਵਿੱਚ ਕੁਝ ਕਿਹਾ, ਜੋ ਮਾਤਾ ਜੀ ਨੂੰ ਸਮਝ ਨਹੀਂ ਆਇਆ, ਪਰ ਉਸ ਦਾ ਲਹਿਜ਼ਾ ਡਰਾਉਣਾ ਸੀ।
ਮਾਤਾ ਜੀ ਦੇ ਹੱਥ ਵਿੱਚ ਫੜਿਆ ਬ੍ਰੈਡ ਦਾ ਟੁਕੜਾ ਹੇਠਾਂ ਡਿੱਗ ਪਿਆ। ਕੀ ਮਾਤਾ ਜੀ ਦੀ ਇਹ ਮੁਸਕਰਾਹਟ ਹੁਣ ਹੰਝੂਆਂ ਵਿੱਚ ਬਦਲਣ ਵਾਲੀ ਸੀ? ਆਖਿਰ ਉਹ ਅਫਸਰ ਕੀ ਚਾਹੁੰਦੇ ਸਨ? ਮਾਤਾ ਜੀ ਦੇ ਹੱਥ ਪੈਰ ਠੰਡੇ ਪੈ ਗਏ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਜਵਾਬ ਦੇਣ। ਉਹਨਾਂ ਦੇ ਕੋਲ ਨਾ ਤਾਂ ਪਾਸਪੋਰਟ ਸੀ ਅਤੇ ਨਾ ਹੀ ਘਰ ਦਾ ਪਤਾ ਲਿਖੀ ਹੋਈ ਕੋਈ ਪਰਚੀ। ਅਕਸਰ ਸਾਡੇ ਲੋਕ ਸੋਚਦੇ ਹਨ ਕਿ ਪਾਸਪੋਰਟ ਗੁੰਮ ਨਾ ਹੋ ਜਾਵੇ, ਇਸ ਲਈ ਘਰ ਹੀ ਰੱਖ ਆਉਂਦੇ ਹਨ। ਪਰ ਵਿਦੇਸ਼ ਵਿੱਚ ਬਿਨਾਂ ਆਈਡੀ ਤੋਂ ਘੁੰਮਣਾ ਕਿੰਨਾ ਭਾਰੀ ਪੈ ਸਕਦਾ ਹੈ, ਇਹ ਮਾਤਾ ਜੀ ਨੂੰ ਅੱਜ ਪਤਾ ਲੱਗਣ ਵਾਲਾ ਸੀ। ਮਾਤਾ ਜੀ ਚੁੱਪ ਕਰਕੇ ਬੈਠੇ ਰਹੇ, ਸਿਰਫ ਹੱਥ ਜੋੜੀ ਜਾ ਰਹੇ ਸਨ। ਅਫਸਰਾਂ ਨੂੰ ਲੱਗਿਆ ਕਿ ਇਹ ਔਰਤ ਜਾਣਬੁੱਝ ਕੇ ਸਹਿਯੋਗ ਨਹੀਂ ਦੇ ਰਹੀ ਅਤੇ ਆਪਣੀ ਪਛਾਣ ਲੁਕਾ ਰਹੀ ਹੈ। ਲੰਡਨ ਅਤੇ ਕੈਨੇਡਾ ਵਰਗੇ ਮੁਲਕਾਂ ਵਿੱਚ ਜੇ ਤੁਸੀਂ ਜੁਰਮਾਨਾ ਲੱਗਣ ਵੇਲੇ ਆਪਣਾ ਨਾਮ ਪਤਾ ਨਹੀਂ ਦੱਸਦੇ, ਤਾਂ ਪੁਲਿਸ ਤੁਹਾਨੂੰ ਗ੍ਰਿਫਤਾਰ ਕਰ ਸਕਦੀ ਹੈ। ਅਫਸਰ ਨੇ ਆਪਣਾ ਲਹਿਜ਼ਾ ਹੋਰ ਸਖਤ ਕਰ ਲਿਆ। ਉਸਨੇ ਵਾਕੀ-ਟਾਕੀ ਤੇ ਕੁਝ ਬੋਲਿਆ, ਜਿਸ ਦਾ ਮਤਲਬ ਸੀ, ਬੈਕਅਪ ਭੇਜੋ, ਇੱਕ ਔਰਤ ਸਹਿਯੋਗ ਨਹੀਂ ਕਰ ਰਹੀ। ਮਾਤਾ ਜੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਹਨਾਂ ਨੇ ਇੱਧਰ-ਉੱਧਰ ਵੇਖਿਆ ਕਿ ਸ਼ਾਇਦ ਕੋਈ ਪੰਜਾਬੀ ਮਿਲ ਜਾਵੇ ਜੋ ਉਹਨਾਂ ਦੀ ਗੱਲ ਸਮਝਾ ਸਕੇ, ਪਰ ਪਾਰਕ ਵਿੱਚ ਦੂਰ-ਦੂਰ ਤੱਕ ਸਿਰਫ ਅੰਗਰੇਜ਼ ਸਨ ਜੋ ਤੁਰਦੇ ਫਿਰਦੇ ਰੁਕ ਕੇ ਇਹ ਤਮਾਸ਼ਾ ਵੇਖ ਰਹੇ ਸਨ। ਮਾਤਾ ਜੀ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਉਹ ਸੋਚ ਰਹੇ ਸਨ, ਹਾਏ ਰੱਬਾ, ਮੈਂ ਕਿਹੜਾ ਪਾਪ ਕਰ ਦਿੱਤਾ? ਮੈਂ ਤਾਂ ਪੁੰਨ ਖੱਟਣ ਆਈ ਸੀ, ਇਹ ਤਾਂ ਗਲੇ ਦੀ ਹੱਡੀ ਬਣ ਗਿਆ। ਅਫਸਰ ਨੇ ਅੱਗੇ ਵਧ ਕੇ ਮਾਤਾ ਜੀ ਦੇ ਮੋਢੇ ਨੂੰ ਹੱਥ ਲਾਇਆ ਅਤੇ ਇਸ਼ਾਰਾ ਕੀਤਾ ਕਿ ਉਹਨਾਂ ਨੂੰ ਨਾਲ ਜਾਣਾ ਪਵੇਗਾ। ਮਾਤਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਕੀ ਹੁਣ ਉਹਨਾਂ ਨੂੰ ਬੁਢਾਪੇ ਵਿੱਚ ਥਾਣੇ ਜਾਣਾ ਪਵੇਗਾ? ਬੇਗਾਨਾ ਮੁਲਕ, ਬੇਗਾਨੀ ਭਾਸ਼ਾ ਅਤੇ ਕੋਈ ਆਪਣਾ ਆਸ-ਪਾਸ ਨਹੀਂ। ਉਹ ਵਾਰ-ਵਾਰ ਆਪਣੀ ਨੂੰਹ ਨੂੰ ਯਾਦ ਕਰ ਰਹੇ ਸਨ, ਪਰ ਫੋਨ ਬੈਗ ਵਿੱਚ ਸੀ ਅਤੇ ਹੱਥ ਇੰਨੇ ਕੰਬ ਰਹੇ ਸਨ ਕਿ ਨੰਬਰ ਮਿਲਾਉਣਾ ਮੁਸ਼ਕਿਲ ਸੀ। ਕੀ ਪੁਲਿਸ ਮਾਤਾ ਜੀ ਨੂੰ ਥਾਣੇ ਲੈ ਜਾਵੇਗੀ ਜਾਂ ਐਨ ਮੌਕੇ ਤੇ ਕੋਈ ਫਰਿਸ਼ਤਾ ਬਣ ਕੇ ਆਵੇਗਾ? ਅਗਲੇ ਹਿੱਸੇ ਵਿੱਚ ਵੇਖੋ ਕਿਵੇਂ ਇੱਕ ਛੋਟੀ ਜਿਹੀ ਗਲਤੀ ਵੱਡੀ ਸਜ਼ਾ ਬਣ ਗਈ। ਪਾਰਕ ਵਿੱਚ ਤਮਾਸ਼ਾ ਬਣ ਚੁੱਕਾ ਸੀ। ਮਾਤਾ ਦਲਜੀਤ ਕੌਰ ਦੀਆਂ ਅੱਖਾਂ ਵਿੱਚੋਂ ਹੁਣ ਹੰਝੂ ਵਹਿ ਤੁਰੇ ਸਨ। ਉਹਨਾਂ ਦੇ ਕੰਬਦੇ ਹੱਥਾਂ ਨਾਲ ਮਸਾਂ-ਮਸਾਂ ਆਪਣੇ ਪੁੱਤ ਪ੍ਰੀਤ ਦਾ ਨੰਬਰ ਮਿਲਾਇਆ। ਦੂਜੇ ਪਾਸੇ ਫੋਨ ਚੁੱਕਦਿਆਂ ਹੀ ਪ੍ਰੀਤ ਦੀ ਆਵਾਜ਼ ਆਈ, "ਹੈਲੋ ਮੰਮੀ, ਸਭ ਠੀਕ ਹੈ?" ਮਾਤਾ ਜੀ ਦੇ ਮੂੰਹੋਂ ਬੋਲ ਨਹੀਂ ਨਿਕਲਿਆ, ਸਿਰਫ ਰੋਣ ਦੀ ਆਵਾਜ਼ ਆਈ। ਪ੍ਰੀਤ ਦੇ ਹੋਸ਼ ਉੱਡ ਗਏ। ਉਸਨੇ ਸਮਝਿਆ ਸ਼ਾਇਦ ਕੋਈ ਹਾਦਸਾ ਹੋ ਗਿਆ ਹੈ। ਉਹ ਦਫ਼ਤਰ ਤੋਂ ਛੁੱਟੀ ਲੈ ਕੇ ਪਾਗਲਾਂ ਵਾਂਗ ਪਾਰਕ ਵੱਲ ਦੌੜਿਆ। ਜਦੋਂ 15 ਮਿੰਟਾਂ ਬਾਅਦ ਪ੍ਰੀਤ ਪਾਰਕ ਵਿੱਚ ਪਹੁੰਚਿਆ ਤਾਂ ਨਜ਼ਾਰਾ ਵੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀ ਬਜ਼ੁਰਗ ਮਾਂ ਬੈਂਚ ਤੇ ਸੁੰਗੜੀ ਬੈਠੀ ਸੀ ਅਤੇ ਦੋ ਵਰਦੀਧਾਰੀ ਅਫਸਰ ਉਸ ਨੂੰ ਘੇਰੀ ਖੜ੍ਹੇ ਸਨ। ਪ੍ਰੀਤ ਭੱਜ ਕੇ ਕੋਲ ਗਿਆ, "ਅਫਸਰ, ਕੀ ਹੋਇਆ? ਇਹ ਮੇਰੀ ਮਾਂ ਹੈ, ਇਹਨਾਂ ਨੇ ਕੀ ਕੀਤਾ?" ਅਫਸਰ ਨੇ ਆਪਣੀ ਡਾਇਰੀ ਵਿੱਚ ਕੁਝ ਨੋਟ ਕਰਦਿਆਂ ਰੁੱਖੇ ਲਹਿਜ਼ੇ ਵਿੱਚ ਕਿਹਾ, "Your mother has committed an offence. She was feeding pigeons despite the warning signs, and she refused to give her details." ਤੇਰੀ ਮਾਂ ਨੇ ਜੁਰਮ ਕੀਤਾ ਹੈ। ਬੋਰਡ ਲੱਗੇ ਹੋਣ ਦੇ ਬਾਵਜੂਦ ਇਹ ਕਬੂਤਰਾਂ ਨੂੰ ਖਾਣਾ ਪਾ ਰਹੀ ਸੀ ਅਤੇ ਆਪਣਾ ਪਤਾ ਦੱਸਣ ਤੋਂ ਵੀ ਇਨਕਾਰ ਕਰ ਰਹੀ ਸੀ। ਪ੍ਰੀਤ ਨੇ ਸੁੱਖ ਦਾ ਸਾਹ ਲਿਆ ਕਿ ਚਲੋ ਕੋਈ ਚੋਰੀ ਡਾਕਾ ਨਹੀਂ ਪਿਆ, ਪਰ ਉਸ ਨੂੰ ਪਤਾ ਸੀ ਕਿ ਇਥੋਂ ਦੇ ਨਿਯਮ ਕਿੰਨੇ ਸਖਤ ਹਨ। ਉਸਨੇ ਅਫਸਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਸਰ, ਇਹ ਇੰਡੀਆ ਤੋਂ ਆਏ ਨੇ, ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਨਾ ਹੀ ਕਾਨੂੰਨ ਦਾ ਪਤਾ ਹੈ। ਇਹਨਾਂ ਦੀ ਨੀਅਤ ਸਾਫ਼ ਸੀ, ਇਹ ਤਾਂ ਬਸ ਪੁੰਨ ਕਰ ਰਹੇ ਸੀ। ਪਲੀਜ਼ ਇਸ ਵਾਰ ਵਾਰਨਿੰਗ ਦੇ ਕੇ ਛੱਡ ਦਿਓ।" ਪਰ ਅਫਸਰ ਟਸ ਤੋਂ ਮਸ ਨਾ ਹੋਏ। ਉਹਨਾਂ ਨੇ ਸਾਫ਼ ਕਹਿ ਦਿੱਤਾ, "Ignorance of the law is not an excuse." ਯਾਨੀ ਕਿ ਕਾਨੂੰਨ ਦਾ ਨਾ ਪਤਾ ਹੋਣਾ ਕੋਈ ਬਹਾਨਾ ਨਹੀਂ ਹੈ।
ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੇ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਹੋਈ ਹੈ, ਮਤਲਬ ਕੋਈ ਮਾਫੀ ਨਹੀਂ। ਅਫਸਰ ਨੇ ਆਪਣੀ ਪਰਚੀ ਫਾੜੀ ਅਤੇ ਪ੍ਰੀਤ ਦੇ ਹੱਥ ਵਿੱਚ ਫੜਾ ਦਿੱਤੀ। ਇਹ ਫਿਕਸਡ ਪੈਨਲਟੀ ਨੋਟਿਸ ਸੀ। ਜਦੋਂ ਪ੍ਰੀਤ ਨੇ ਉਸ ਪਰਚੀ ਤੇ ਲਿਖੀ ਰਕਮ ਵੇਖੀ ਤਾਂ ਉਸ ਦਾ ਸਿਰ ਚਕਰਾ ਗਿਆ। ਜੁਰਮਾਨਾ ਸੀ 150 ਪਾਉਂਡ। ਜੇ ਅਸੀਂ ਇਸ ਨੂੰ ਭਾਰਤੀ ਕਰੰਸੀ ਵਿੱਚ ਬਦਲੀਏ ਤਾਂ ਇਹ ਲਗਭਗ 16,000 ਰੁਪਏ ਬਣਦੇ ਹਨ। ਸੋਚੋ ਦੋਸਤੋ, ਸਿਰਫ ਮੁੱਠੀ ਭਰ ਬ੍ਰੈਡ ਦੇ ਟੁਕੜੇ ਪਾਉਣ ਦੀ ਕੀਮਤ 16,000 ਰੁਪਏ। ਮਾਤਾ ਜੀ ਨੇ ਜਦੋਂ ਪੁੱਤ ਦੇ ਚਿਹਰੇ ਤੇ ਹਵਾਈਆਂ ਉੱਡਦੀਆਂ ਵੇਖੀਆਂ ਤਾਂ ਹੌਲੀ ਜਿਹੀ ਪੁੱਛਿਆ, "ਪੁੱਤ, ਕਿੰਨੇ ਪੈਸੇ ਮੰਗਦੇ ਆ? 100-150 ਰੁਪਏ ਦੇ ਕੇ ਖਹਿੜਾ ਛੁਡਾ।" ਪ੍ਰੀਤ ਨੇ ਭਰੇ ਗਲੇ ਨਾਲ ਕਿਹਾ, "ਮੰਮੀ, 100-150 ਨਹੀਂ, ਇਹ 16,000 ਰੁਪਏ ਦਾ ਚਲਾਨ ਕੱਟਿਆ ਇਹਨਾਂ ਨੇ।" ਇਹ ਸੁਣਦਿਆਂ ਹੀ ਮਾਤਾ ਜੀ ਨੇ ਮੱਥੇ ਤੇ ਹੱਥ ਮਾਰਿਆ। "ਹਾਏ ਰੱਬਾ, 16,000! ਇੰਨੇ 'ਚ ਤਾਂ ਪੂਰੇ ਪਿੰਡ ਨੂੰ ਲੰਗਰ ਛਕਾਇਆ ਜਾ ਸਕਦਾ ਸੀ। ਮੈਂ ਤਾਂ ਲੁੱਟੀ ਗਈ।" ਉਹਨਾਂ ਨੂੰ ਪੈਸਿਆਂ ਦਾ ਦੁੱਖ ਤਾਂ ਸੀ ਹੀ, ਪਰ ਸਭ ਤੋਂ ਵੱਧ ਦੁੱਖ ਬੇਇੱਜ਼ਤੀ ਦਾ ਸੀ। ਆਸ-ਪਾਸ ਖੜੇ ਗੋਰੇ ਲੋਕ ਅਜੇ ਵੀ ਵੇਖ ਰਹੇ ਸਨ। ਮਾਤਾ ਜੀ ਨੂੰ ਲੱਗ ਰਿਹਾ ਸੀ ਜਿਵੇਂ ਉਹਨਾਂ ਨੇ ਕੋਈ ਬਹੁਤ ਵੱਡਾ ਪਾਪ ਕਰ ਦਿੱਤਾ ਹੋਵੇ। ਅਫਸਰ ਨੇ ਚਲਾਨ ਫੜਾਉਂਦਿਆਂ ਚੇਤਾਵਨੀ ਦਿੱਤੀ, ਜੇ 14 ਦਿਨਾਂ ਦੇ ਅੰਦਰ ਇਹ ਜੁਰਮਾਨਾ ਨਾ ਭਰਿਆ ਤਾਂ ਮਾਮਲਾ ਕੋਰਟ ਵਿੱਚ ਜਾਵੇਗਾ ਅਤੇ ਜੁਰਮਾਨਾ 2500 ਪਾਉਂਡ ਯਾਨੀ 2.5 ਲੱਖ ਰੁਪਏ ਤੱਕ ਹੋ ਸਕਦਾ ਹੈ। ਨਾਲੇ ਤੁਹਾਡੇ ਵੀਜ਼ਾ ਰਿਕਾਰਡ ਤੇ ਦਾਗ ਲੱਗ ਸਕਦਾ ਹੈ। ਕੀ ਇਸ ਛੋਟੀ ਜਿਹੀ ਗਲਤੀ ਕਰਕੇ ਮਾਤਾ ਜੀ ਨੂੰ ਵਾਪਸ ਇੰਡੀਆ ਭੇਜਿਆ ਜਾ ਸਕਦਾ ਹੈ ਜਾਂ ਅੱਗੇ ਹੋਰ ਵੀ ਕੋਈ ਮੁਸੀਬਤ ਖੜੀ ਹੋਣ ਵਾਲੀ ਹੈ?
ਉਸ ਦਿਨ ਜਦੋਂ ਪ੍ਰੀਤ ਆਪਣੀ ਮਾਂ ਨੂੰ ਲੈ ਕੇ ਗੱਡੀ ਵਿੱਚ ਘਰ ਮੁੜਿਆ ਤਾਂ ਰਸਤੇ ਵਿੱਚ ਕੋਈ ਗੱਲ ਨਹੀਂ ਹੋਈ। ਕਾਰ ਵਿੱਚ ਸਿਰਫ ਮਾਤਾ ਜੀ ਦੇ ਹੌਕਿਆਂ ਦੀ ਆਵਾਜ਼ ਆ ਰਹੀ ਸੀ। ਉਹ ਵਾਰ-ਵਾਰ ਆਪਣੀ ਚੁੰਨੀ ਨਾਲ ਅੱਖਾਂ ਪੂੰਝ ਰਹੇ ਸਨ। ਉਹਨਾਂ ਨੂੰ 16,000 ਰੁਪਏ ਦੇ ਜੁਰਮਾਨੇ ਦਾ ਦੁੱਖ ਤਾਂ ਸੀ, ਪਰ ਉਸ ਤੋਂ ਵੀ ਵੱਧ ਦੁੱਖ ਇਸ ਗੱਲ ਦਾ ਸੀ ਕਿ ਉਹਨਾਂ ਨੂੰ ਮੁਜਰਿਮ ਵਾਂਗ ਸਮਝਿਆ ਗਿਆ। ਉਹ ਸੋਚ ਰਹੇ ਸਨ, ਮੈਂ ਤਾਂ ਜੀਵਾਂ ਦਾ ਢਿੱਡ ਭਰਨ ਗਈ ਸੀ, ਰੱਬ ਨੇ ਮੈਨੂੰ ਇਹ ਕਿਹੜੀ ਸਜ਼ਾ ਦਿੱਤੀ? ਘਰ ਪਹੁੰਚ ਕੇ ਜਦੋਂ ਪ੍ਰੀਤ ਨੇ ਮਾਤਾ ਜੀ ਨੂੰ ਪਾਣੀ ਪਿਲਾਇਆ ਅਤੇ ਸ਼ਾਂਤ ਕੀਤਾ ਤਾਂ ਮਾਤਾ ਜੀ ਨੇ ਭੋਲੇਪਨ ਨਾਲ ਪੁੱਛਿਆ, "ਪੁੱਤ, ਇਹ ਗੋਰੇ ਇੰਨੇ ਨਿਰਦਈ ਕਿਉਂ ਨੇ? ਕਬੂਤਰ ਤਾਂ ਬੇਜ਼ੁਬਾਨ ਪੰਛੀ ਨੇ, ਉਹਨਾਂ ਨੂੰ ਰੋਟੀ ਪਾਉਣਾ ਕਦੋਂ ਤੋਂ ਜੁਰਮ ਹੋ ਗਿਆ? ਸਾਡੇ ਪੰਜਾਬ 'ਚ ਤਾਂ ਗੁਰਦੁਆਰਿਆਂ 'ਚ ਬੋਰੀਆਂ ਦੇ ਮੂੰਹ ਖੋਲ੍ਹ ਦਿੰਦੇ ਨੇ।" ਪ੍ਰੀਤ ਨੇ ਮਾਂ ਦਾ ਹੱਥ ਫੜ ਕੇ ਸਮਝਾਇਆ, "ਮੰਮੀ, ਗੱਲ ਦਇਆ ਜਾਂ ਨਿਰਦਈ ਹੋਣ ਦੀ ਨਹੀਂ ਹੈ। ਇੱਥੇ ਕਾਨੂੰਨ ਦੇ ਪਿੱਛੇ ਵਿਗਿਆਨਿਕ ਕਾਰਨ ਯਾਨੀ ਸਾਇੰਟਿਫਿਕ ਰੀਜ਼ਨਸ ਨੇ। ਲੰਡਨ ਅਤੇ ਕੈਨੇਡਾ ਵਰਗੇ ਸ਼ਹਿਰਾਂ ਵਿੱਚ ਕਬੂਤਰਾਂ ਨੂੰ ਪੰਛੀ ਨਹੀਂ, ਸਗੋਂ ਆਕਾਸ਼ੀ ਚੂਹੇ ਯਾਨੀ ਫਲਾਈਂਗ ਰੈਟਸ ਮੰਨਿਆ ਜਾਂਦਾ ਹੈ।" ਮਾਤਾ ਜੀ ਹੈਰਾਨ ਰਹਿ ਗਏ, "ਚੂਹੇ?" "ਹਾਂ ਮੰਮੀ, ਇਹਨਾਂ ਦੀ ਗਿਣਤੀ ਬਹੁਤ ਵੱਧ ਗਈ ਹੈ। ਇਹ ਇਮਾਰਤਾਂ ਤੇ ਬਿੱਠਾਂ ਕਰਦੇ ਨੇ ਜਿਸ ਵਿੱਚ ਤੇਜ਼ਾਬ ਹੁੰਦਾ ਹੈ, ਜੋ ਸਦੀਆਂ ਪੁਰਾਣੀਆਂ ਇਤਿਹਾਸਿਕ ਇਮਾਰਤਾਂ ਨੂੰ ਗਾਲ ਦਿੰਦਾ ਹੈ। ਫਿਰ ਬਚਿਆ ਹੋਇਆ ਖਾਣਾ ਅਸਲੀ ਚੂਹਿਆਂ ਨੂੰ ਸੱਦਾ ਦਿੰਦਾ ਹੈ, ਜਿਸ ਨਾਲ ਸ਼ਹਿਰ ਵਿੱਚ ਬਿਮਾਰੀਆਂ ਫੈਲਦੀਆਂ ਨੇ। ਸਰਕਾਰ ਹਰ ਸਾਲ ਇਹਨਾਂ ਦੀ ਸਫਾਈ ਤੇ ਕਰੋੜਾਂ ਰੁਪਏ ਖਰਚਦੀ ਹੈ। ਇਸੇ ਕਰਕੇ ਉਹਨਾਂ ਨੇ do not feed ਦੇ ਬੋਰਡ ਲਾਏ ਹੋਏ ਨੇ, ਜੋ ਤੁਹਾਨੂੰ ਅੰਗਰੇਜ਼ੀ ਨਾ ਆਉਣ ਕਰਕੇ ਪੜ੍ਹਨੇ ਨਹੀਂ ਆਏ।" ਇਹ ਸੁਣ ਕੇ ਮਾਤਾ ਜੀ ਚੁੱਪ ਕਰ ਗਏ। ਉਹਨਾਂ ਨੂੰ ਇਤਿਹਾਸਿਕ ਇਮਾਰਤਾਂ ਨੂੰ ਗਾਲ ਦਿੰਦਾ ਹੈ। ਫਿਰ ਬਚਿਆ ਹੋਇਆ ਖਾਣਾ ਅਸਲੀ ਚੂਹਿਆਂ ਨੂੰ ਸੱਦਾ ਦਿੰਦਾ ਹੈ, ਜਿਸ ਨਾਲ ਸ਼ਹਿਰ ਵਿੱਚ ਬਿਮਾਰੀਆਂ ਫੈਲਦੀਆਂ ਨੇ। ਸਰਕਾਰ ਹਰ ਸਾਲ ਇਹਨਾਂ ਦੀ ਸਫਾਈ ਤੇ ਕਰੋੜਾਂ ਰੁਪਏ ਖਰਚਦੀ ਹੈ। ਇਸੇ ਕਰਕੇ ਉਹਨਾਂ ਨੇ do not feed ਦੇ ਬੋਰਡ ਲਾਏ ਹੋਏ ਨੇ, ਜੋ ਤੁਹਾਨੂੰ ਅੰਗਰੇਜ਼ੀ ਨਾ ਆਉਣ ਕਰਕੇ ਪੜ੍ਹਨੇ ਨਹੀਂ ਆਏ।
ਇਹ ਸੁਣ ਕੇ ਮਾਤਾ ਜੀ ਚੁੱਪ ਕਰ ਗਏ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਮਨ ਵਿੱਚ ਬੈਠਾ ਡਰ ਨਹੀਂ ਗਿਆ। ਅਗਲੇ ਕਈ ਦਿਨਾਂ ਤੱਕ ਮਾਤਾ ਜੀ ਘਰੋਂ ਬਾਹਰ ਨਹੀਂ ਨਿਕਲੇ। ਜਦੋਂ ਵੀ ਬਾਹਰ ਪੁਲਿਸ ਦੀ ਗੱਡੀ ਦਾ ਸਾਇਰਨ ਵੱਜਦਾ, ਉਹ ਸਹਿਮ ਜਾਂਦੇ ਕਿ ਸ਼ਾਇਦ ਉਹ ਫੇਰ ਆ ਗਏ ਨੇ। ਉਹਨਾਂ ਨੇ ਪਾਰਕ ਜਾਣਾ ਬਿਲਕੁਲ ਬੰਦ ਕਰ ਦਿੱਤਾ। ਸਭ ਤੋਂ ਵੱਡੀ ਚਿੰਤਾ ਉਹਨਾਂ ਨੂੰ ਬਦਨਾਮੀ ਦੀ ਸੀ। ਉਹ ਪ੍ਰੀਤ ਨੂੰ ਵਾਰ-ਵਾਰ ਕਹਿੰਦੇ, "ਪੁੱਤ, ਪਿੰਡ ਨਾ ਦੱਸੀਂ ਕਿਸੇ ਨੂੰ। ਤੇਰੇ ਮਾਮੇ ਤਾਏ ਕੀ ਕਹਿਣਗੇ ਕਿ ਦਲਜੀਤ ਕੌਰ ਵਿਦੇਸ਼ ਜਾ ਕੇ ਪੁਲਿਸ ਦੇ ਅੜਿੱਕੇ ਚੜ੍ਹ ਗਈ? ਮੇਰੀ ਤਾਂ ਇੱਜ਼ਤ ਮਿੱਟੀ 'ਚ ਰੁਲ ਜੂ।" ਇਹ ਘਟਨਾ ਸਿਰਫ ਮਾਤਾ ਜੀ ਨਾਲ ਨਹੀਂ ਵਾਪਰੀ, ਬਲਕਿ ਇਹ ਹਰ ਉਸ ਪੰਜਾਬੀ ਲਈ ਇੱਕ ਚੇਤਾਵਨੀ ਹੈ ਜੋ ਨਵਾਂ-ਨਵਾਂ ਵਿਦੇਸ਼ ਜਾਂਦਾ ਹੈ। ਕਈ ਵਾਰ ਸਾਡੇ ਵਿਦਿਆਰਥੀ ਜਾਂ ਬਜ਼ੁਰਗ ਅਣਜਾਣਪੁਣੇ ਵਿੱਚ ਸੜਕ ਤੇ ਥੁੱਕ ਦਿੰਦੇ ਨੇ, ਜੇ ਵਾਕਿੰਗ ਕਰਦੇ ਨੇ ਜਾਂ ਉੱਚੀ ਆਵਾਜ਼ ਵਿੱਚ ਗਾਣੇ ਲਾਉਂਦੇ ਨੇ। ਸਾਨੂੰ ਲੱਗਦਾ ਹੈ ਚੱਲਦਾ ਹੈ, ਪਰ ਵਿਦੇਸ਼ਾਂ ਵਿੱਚ ਚੱਲਦਾ ਨਹੀਂ ਹੈ। ਉੱਥੇ ਤੁਹਾਡੀ ਇੱਕ ਗਲਤੀ ਤੁਹਾਡੇ ਵੀਜ਼ੇ ਤੇ ਦਾਗ ਲਾ ਸਕਦੀ ਹੈ, ਤੁਹਾਡਾ ਪੀਆਰ ਦਾ ਸੁਪਨਾ ਤੋੜ ਸਕਦੀ ਹੈ। ਉਸ ਦਿਨ ਮਾਤਾ ਜੀ ਨੇ ਜੁਰਮਾਨਾ ਤਾਂ ਭਰ ਦਿੱਤਾ, ਪਰ ਉਹਨਾਂ ਦੇ ਦਿਲ ਤੇ ਜੋ ਸੱਟ ਵੱਜੀ ਸੀ, ਉਹ ਪੈਸਿਆਂ ਨਾਲ ਠੀਕ ਹੋਣ ਵਾਲੀ ਨਹੀਂ ਸੀ। ਕੀ ਮਾਤਾ ਜੀ ਇਸ ਡਰ ਵਿੱਚੋਂ ਬਾਹਰ ਨਿਕਲ ਪਾਉਣਗੇ? ਅਤੇ ਅੰਤ ਵਿੱਚ ਇਸ ਕਹਾਣੀ ਤੋਂ ਅਸੀਂ ਸਾਰੇ ਕੀ ਸਿੱਖ ਸਕਦੇ ਹਾਂ? ਦੋਸਤੋ, ਪ੍ਰੀਤ ਨੇ ਅਗਲੇ ਹੀ ਦਿਨ ਉਹ 150 ਪਾਉਂਡ ਦਾ ਜੁਰਮਾਨਾ ਭਰ ਦਿੱਤਾ। ਪੈਸੇ ਤਾਂ ਚਲੇ ਗਏ, ਪਰ ਮਾਤਾ ਦਲਜੀਤ ਕੌਰ ਦੇ ਮਨ ਤੇ ਜੋ ਬੋਝ ਸੀ, ਉਹ ਲਹਿਣ ਵਿੱਚ ਕਾਫੀ ਸਮਾਂ ਲੱਗਿਆ। ਹੌਲੀ-ਹੌਲੀ ਜਦੋਂ ਉਹਨਾਂ ਨੇ ਵੇਖਿਆ ਕਿ ਇੱਥੇ ਸੱਚਮੁੱਚ ਸਫਾਈ ਦਾ ਕਿੰਨਾ ਖਿਆਲ ਰੱਖਿਆ ਜਾਂਦਾ ਹੈ, ਤਾਂ ਉਹਨਾਂ ਨੂੰ ਸਮਝ ਆਈ ਕਿ ਕਾਨੂੰਨ ਗਲਤ ਨਹੀਂ ਸੀ, ਬਸ ਉਹਨਾਂ ਦਾ ਤਰੀਕਾ ਵੱਖਰਾ ਸੀ। ਉਹਨਾਂ ਨੇ ਸਿੱਖ ਲਿਆ ਕਿ ਨੇਕੀ ਕਰਨ ਲਈ ਕਾਨੂੰਨ ਤੋੜਨਾ ਜ਼ਰੂਰੀ ਨਹੀਂ, ਸਗੋਂ ਸਹੀ ਜਗ੍ਹਾ ਅਤੇ ਸਹੀ ਤਰੀਕੇ ਨਾਲ ਵੀ ਸੇਵਾ ਕੀਤੀ ਜਾ ਸਕਦੀ ਹੈ। ਹੁਣ ਮਾਤਾ ਜੀ ਪਾਰਕ ਜਾਂਦੇ ਨੇ, ਪਰ ਖਾਲੀ ਹੱਥ, ਸਿਰਫ ਕੁਦਰਤ ਦਾ ਨਜ਼ਾਰਾ ਲੈਣ। ਇਹ ਕਹਾਣੀ ਸਿਰਫ ਲੰਡਨ ਦੀ ਨਹੀਂ ਹੈ। ਅੱਜ ਸਾਡੇ ਲੱਖਾਂ ਪੰਜਾਬੀ ਕੈਨੇਡਾ, ਅਮਰੀਕਾ ਅਤੇ ਆਸਟ੍ਰੇਲੀਆ ਵਿੱਚ ਵਸਦੇ ਨੇ। ਅਕਸਰ ਅਸੀਂ ਵੇਖਦੇ ਹਾਂ ਕਿ ਬਰੈਂਪਟਨ ਜਾਂ ਸਰੀ ਵਿੱਚ ਵੀ ਕਈ ਵਾਰ ਸਾਡੇ ਲੋਕ ਅਣਜਾਣਪੁਣੇ ਵਿੱਚ ਅਜਿਹੀਆਂ ਗਲਤੀਆਂ ਕਰ ਬੈਠਦੇ ਨੇ। ਕਈ ਵਾਰ ਅਸੀਂ ਘਰ ਦੇ ਵਿਹੜੇ ਵਿੱਚ ਉੱਚੀ ਆਵਾਜ਼ ਵਿੱਚ ਗਾਣੇ ਲਾ ਲੈਂਦੇ ਹਾਂ, ਸੜਕ ਪਾਰ ਕਰਦੇ ਸਮੇਂ ਲਾਲ ਬੱਤੀ ਦਾ ਖਿਆਲ ਨਹੀਂ ਰੱਖਦੇ, ਜੇ ਵਾਕਿੰਗ ਕਰਦੇ ਹਾਂ ਜਾਂ ਜਨਤਕ ਥਾਵਾਂ ਤੇ ਕੂੜਾ ਸੁੱਟ ਦਿੰਦੇ ਹਾਂ। ਸਾਨੂੰ ਲੱਗਦਾ ਹੈ ਕਿ ਕੋਈ ਨਾ, ਇੱਥੇ ਕਿਹੜਾ ਕੋਈ ਵੇਖਦਾ ਹੈ। ਪਰ ਯਾਦ ਰੱਖਿਓ, ਇਹ ਮੁਲਕ ਕੈਮਰਿਆਂ ਅਤੇ ਕਾਨੂੰਨਾਂ ਨਾਲ ਚੱਲਦੇ ਨੇ। ਇਸ ਵੀਡੀਓ ਰਾਹੀਂ ਸਾਡੀ ਅਪੀਲ ਹੈ ਉਹਨਾਂ ਸਾਰੇ ਬੱਚਿਆਂ ਨੂੰ ਜੋ ਆਪਣੇ ਮਾਤਾ-ਪਿਤਾ ਨੂੰ ਵਿਦੇਸ਼ ਬੁਲਾਉਂਦੇ ਨੇ। ਦੋਸਤੋ, ਜਦੋਂ ਤੁਸੀਂ ਆਪਣੇ ਮਾਤਾ-ਪਿਤਾ ਦੀਆਂ ਟਿਕਟਾਂ ਕਰਵਾਉਂਦੇ ਹੋ, ਤਾਂ ਸਿਰਫ ਉਹਨਾਂ ਨੂੰ ਨਿਆਗਰਾ ਫਾਲਜ਼ ਜਾਂ ਲੰਡਨ ਆਈ ਘੁੰਮਣ ਦੇ ਸੁਪਨੇ ਨਾ ਵਿਖਾਓ। ਉਹਨਾਂ ਨੂੰ ਜਹਾਜ਼ ਚੜ੍ਹਨ ਤੋਂ ਪਹਿਲਾਂ ਉੱਥੇ ਦੇ ਬੁਨਿਆਦੀ ਨਿਯਮਾਂ ਬਾਰੇ ਵੀ ਜ਼ਰੂਰ ਦੱਸੋ। ਉਹਨਾਂ ਨੂੰ ਪਿਆਰ ਨਾਲ ਸਮਝਾਓ ਕਿ ਬੇਬੇ, ਬਾਪੂ ਜੀ, ਇੱਥੇ ਪਾਰਕ ਵਿੱਚ ਕਬੂਤਰਾਂ ਨੂੰ ਦਾਣਾ ਪਾਉਣਾ, ਸੜਕ ਤੇ ਥੁੱਕਣਾ ਜਾਂ ਬਿਨਾਂ ਪੁੱਛੇ ਕਿਸੇ ਦੇ ਬੱਚੇ ਨੂੰ ਹੱਥ ਲਾਉਣਾ ਮਨ੍ਹਾ ਹੈ। ਤੁਹਾਡੀ 10 ਮਿੰਟ ਦੀ ਇਹ ਗੱਲਬਾਤ ਉਹਨਾਂ ਨੂੰ 16,000 ਰੁਪਏ ਦੇ ਜੁਰਮਾਨੇ ਅਤੇ ਬੁਢਾਪੇ ਵਿੱਚ ਹੋਣ ਵਾਲੀ ਬੇਇੱਜ਼ਤੀ ਤੋਂ ਬਚਾ ਸਕਦੀ ਹੈ। ਸਾਡੀ ਨੇਕੀ ਅਤੇ ਸ਼ਰਧਾ ਬਹੁਤ ਉੱਚੀ ਹੈ, ਪਰ ਜੈਸਾ ਦੇਸ ਵੈਸਾ ਭੇਸ ਵਾਲੀ ਕਹਾਵਤ ਐਵੇਂ ਨਹੀਂ ਬਣੀ। ਜਦੋਂ ਅਸੀਂ ਦੂਜੇ ਮੁਲਕ ਵਿੱਚ ਜਾਂਦੇ ਹਾਂ, ਤਾਂ ਅਸੀਂ ਸਿਰਫ ਆਪਣੀ ਨਹੀਂ, ਬਲਕਿ ਪੂਰੇ ਪੰਜਾਬੀ ਭਾਈਚਾਰੇ ਅਤੇ ਸਿੱਖ ਕੌਮ ਦੀ ਨੁਮਾਇੰਦਗੀ ਕਰ ਰਹੇ ਹੁੰਦੇ ਹਾਂ। ਸਾਡੀ ਇੱਕ ਗਲਤੀ ਨਾਲ ਪੂਰੇ ਭਾਈਚਾਰੇ ਤੇ ਉਂਗਲ ਉੱਠਦੀ ਹੈ। ਆਓ ਇੱਕ ਜ਼ਿੰਮੇਵਾਰ ਨਾਗਰਿਕ ਬਣੀਏ, ਕਾਨੂੰਨ ਦਾ ਸਤਿਕਾਰ ਕਰੀਏ, ਤਾਂ ਕਿ ਵਿਦੇਸ਼ੀ ਵੀ ਕਹਿਣ ਕਿ ਪੰਜਾਬੀ ਸਿਰਫ ਦਿਲ ਦੇ ਹੀ ਨਹੀਂ, ਸਗੋਂ ਅਨੁਸ਼ਾਸਨ ਦੇ ਵੀ ਪੱਕੇ ਨੇ। ਉਮੀਦ ਹੈ ਕਿ ਮਾਤਾ ਦਲਜੀਤ ਕੌਰ ਨਾਲ ਵਾਪਰੀ ਇਸ ਘਟਨਾ ਤੋਂ ਸਿੱਖ ਕੇ ਹੋਰ ਕੋਈ ਪੰਜਾਬੀ ਅਜਿਹੀ ਮੁਸੀਬਤ ਵਿੱਚ ਨਹੀਂ ਫਸੇਗਾ। ਹਮੇਸ਼ਾ ਚੌਕਸ ਰਹੋ ਅਤੇ ਆਪਣੇ ਪਰਿਵਾਰ ਨੂੰ ਜਾਗਰੂਕ ਕਰਦੇ ਰਹੋ।
ਜੇ ਤੁਹਾਨੂੰ ਇਹ ਵੀਡੀਓ ਅਤੇ ਇਹ ਜਾਣਕਾਰੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਇਸ ਨੂੰ ਆਪਣੇ WhatsApp ਗਰੁੱਪਾਂ ਵਿੱਚ ਅਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਸਤਿ ਸ੍ਰੀ ਅਕਾਲ।